ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਲਗੀਧਰ ਟਰਸਟ Badu Sahib ਦਾ ਬਹੁਤ ਧੰਨਵਾਦ, ਬਾਬਾ ਜੀ ਹੋਣਾ ਦਾ ਬਹੁਤ ਧੰਨਵਾਦ, ਜਿੱਥੇ ਇਸ ਆਪਦਾ ਦੇ ਘੜੀ ਦੇ ਵਿੱਚ ਧਰਮਾਂ ਤੋਂ ਉੱਤੇ ਉੱਠ ਕੇ ਇਹਨਾਂ ਨੇ ਜ਼ਾਤ ਪਾਤ ਨਾ ਦੇਖਦੇ ਹੋਏ, ਧਰਮ ਨਾ ਦੇਖਦੇ ਹੋਏ ਸੇਵਾ ਦੇ ਕਾਰਜ ਆਰੰਭੇ, ਪ੍ਰਸ਼ਾਸਨ ਦਾ ਸਾਥ ਵੀ ਦਿੱਤਾ। ਔਰ ਇਸ ਵੇਲੇ ਅਸੀਂ ਕਾਵਾਂ ਵਾਲੀ ਪੱਤਨ ਫਾਜ਼ਿਲਕਾ ਮੌਜੂਦ ਆ। ਦਿਨ ਰਾਤ ਇਹਨਾਂ ਦੀ ਸੇਵਾ ਚੱਲ ਰਹੀ ਹੈ, ਚਾਹੇ ਉਹ ਮਰ ਗਏ ਪਸ਼ੂਆਂ ਨੂੰ ਦਫਨਾਉਣਾ ਹੋਵੇ, ਚਾਹੇ ਘਰਾਂ ਚੋਂ ਲੋਕਾਂ ਨੂੰ ਰੈਸਕਿਊ ਕਰਨਾ ਹੈ, ਬੋਟਸ ਦਾ ਇੰਤਜ਼ਾਮ ਕੀਤਾ। ਮੁੜ ਵਸੇਬੇ ਦੀ ਗੱਲ ਬਾਬਾ ਜੀ ਨੇ ਹੁਣੇ ਸਾਨੂੰ ਦੱਸੀ ਹੈ ਕਿ ਕਿਵੇਂ ਘਰ ਬਣਾਉਣੇ ਨੇ ਅੱਗੇ ਜਾ ਕੇ, ਇੱਥੋਂ ਤੱਕ ਕਿ ਦਰਿਆਵਾਂ ਦੀ ਨਿਕਾਸੀ, ਡਰੇਨੇਜ ਦਾ ਜਿਹੜਾ ਪ੍ਰਬੰਧ ਹੈ ਉਹਨੂੰ ਕਿਵੇਂ ਪੱਕਿਆਂ ਕੀਤਾ ਜਾ ਸਕਦਾ, ਉਹਦੇ 'ਚ ਕਿਵੇਂ ਪਲੈਨਿੰਗ ਕੀਤੀ ਜਾ ਸਕਦੀ ਹੈ, ਇਸ ਪੱਧਰ ਤੱਕ ਸੰਸਥਾ ਜਿਹੜੀ ਸੋਚ ਰਹੀ ਹੈ। ਔਰ ਉਹ ਸੰਸਥਾ ਜਿਹਨੇ ਆਪ ਹੜ੍ਹ ਝੱਲੇ ਹੋਣ, ਜਿਹਨੇ ਆਪ ਕਰੋੜਾਂ ਦਾ ਨੁਕਸਾਨ ਕਰਾਇਆ ਹੋਵੇ, ਫਿਰ ਵੀ ਉਹ ਦਿਨ ਰਾਤ ਸੰਗਤ ਦੇ ਨਾਲ ਖੜ ਕੇ ਗੁਰੂ ਸਾਹਿਬ ਦਾ ਥਾਪੜਾ ਲੈ ਕੇ ਦਸਮ ਪਿਤਾ ਦੇ ਨਾਂ ਤੇ ਜਿਹੜੀ ਸੰਸਥਾ ਚੱਲਦੀ ਹੋਵੇ, ਉਹਨੂੰ ਤਾਂ ਕਿਸੇ ਦੀ ਲੋੜ ਹੀ ਨਹੀਂ ਹੈ, ਦਸਮ ਪਿਤਾ ਹੀ ਚਲਾਉਣ ਵਾਲੇ ਨੇ। ਸੋ ਕਲਗੀਧਰ ਟਰਸਟ ਦਾ ਬਹੁਤ ਧੰਨਵਾਦ ਔਰ ਵੱਧ ਤੋਂ ਵੱਧ ਸੰਗਤ ਜਿਹੜੀ ਨਾਲ ਜੁੜੀ ਹੈ ਉਹ ਟਰਸਟ ਦੇ ਬਾਰੇ ਹੋਰ ਪੜ੍ਹੋ, ਹੋਰ ਜਾਣੋ। ਜਿੰਨੇ ਵੱਡੇ ਕਾਰਜ ਟਰਸਟ ਕਰ ਰਹੀ ਹੈ ਉਹ ਬਹੁਤ ਵੱਡੀ ਸੇਵਾ ਹੈ, ਨਾ ਸਿਰਫ ਪੰਥ ਵਾਸਤੇ ਸਗੋਂ ਸਮੁੱਚੀ ਮਨੁੱਖਤਾ ਦੇ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।